ਹਾਂ ਦੱਸ, ਲੈ ਲਈ ਆ? ਕੀ ਕਹਿੰਦਾ? ਅੱਛਾ ਅੱਛਾ, ਚੱਲ ਚਲੋ ਮਹਾਰਾਜ ਠੀਕ। ਉਹਨੂੰ ਕਹਿੰਦਾ ਇਹ ਹਲੇ ਲੱਤਾਂ ਪੀੜ ਦਾ ਲਾ ਦੇ ਟੀਕਾ।
ਮੈਂ ਆਦਾ ਸ਼ੁ ਤੂੰ ਮਾਮੇ ਦਾ ਪਤੀ ਆ। ਨਾ ਆਹ ਕਿਉਂ ਨਹੀਂ ਇਹ ਡੈ ਤਾਂ ਹੁਣ ਤਾਂ ਬਤਾਉਂ।
ਠੀਕ ਹੈ ਜੀ ਵੀਰ ਜੀ।
ਆਹ ਵੇਖੋ ਬਦੋ ਬਦੀ, ਕੋਈ ਬਦੋ ਬਦੀ ਕਰਾ ਸਕਦਾ?
ਵਸੀਅਤ ਹੋਈ ਆ ਜੀ। ਸਿਕੰਦਰ ਸਿੰਘ ਦੇ ਸਾਈਨ,
ਦੋਵਾਂ ਭਰਾਵਾਂ ਨਾਲ ਵਸੀਅਤ ਹੋਈ ਹੈ।
ਸਿਕੰਦਰ ਸਿੰਘ ਦੇ ਸਾਈਨ।
ਲੱਗਦੀ ਆਪਣੀਆਂ ਪਿੰਡ ਖਾਦੀਆਂ।
ਉਹ ਭੈਣ, ਰਾਜੀਨਾਮਾ ਕਰਨਾ ਤੇ ਪੈਸਿਆਂ ਦਾ ਹਿਸਾਬ
ਉਹਨਾਂ ਪੈਸਿਆਂ ਨਾਲ ਰਾਜੀਨਾਮਾ ਕਰਾਂਗੇ ਕਰਕੇ ਦਵਾਂਗੇ।
ਉਹ ਨਹੀਂ, ਆਪਾਂ
ਇਹ ਮੇਰੀ ਗੱਲ, ਤੁਹਾਡੇ ਖਾਤੇ 'ਚ।
ਜੀ। ਅਹ ਤੁਸੀਂ ਦੇਖ ਰਹੇ ਹੋ eighteen News Live, ਮੈਂ ਹਾਂ ਵਿਜੇ ਕੁਮਾਰ। ਜਿਸ ਤਰ੍ਹਾਂ ਕਿ ਅਹ ਜ਼ਮੀਨ ਜਾਇਦਾਦ ਦੇ ਝਗੜੇ ਅਕਸਰ ਵੇਖਣ ਨੂੰ ਮਿਲਦੇ ਨੇ, ਆਪਣੇ ਹੀ ਆਪਣਿਆਂ ਨੂੰ ਠੱਗੀ ਦਾ ਸ਼ਿਕਾਰ ਬਣਾ ਲੈਂਦੇ ਨੇ। ਐਸਾ ਹੀ ਇੱਕ ਮਾਮਲਾ ਥਾਣਾ ਸਿਟੀ ਵਿੱਚ ਵੇਖਣ ਨੂੰ ਮਿਲ ਰਿਹਾ ਹੈ ਕਿ ਭੈਣ ਵੱਲੋਂ ਹੀ ਜਿਹੜੇ ਆਪਣੇ ਹੀ ਜਿਹੜੇ ਆਪਣੇ ਭਰਾ ਦੇ ਨਾਲ ਹੀ ਕਹਿੰਦੇ ਆ ਕਿ ਧੋਖਾ ਕੀਤਾ ਜਾ ਰਿਹਾ ਹੈ। ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਜੋ ਕਿ ਅਹ ਪਿੰਡ ਦੇ ਸਰਪੰਚ, ਮੋਹਤਬਾਰ ਉਹ ਸਾਰੇ ਇੱਥੇ ਪਹੁੰਚੇ ਨੇ ਔਰ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੇ ਜ਼ਮੀਨ ਦਾ ਘਪਲਾ ਹੋ ਰਿਹਾ ਵਾ, ਇਹ ਘਪਲੇ ਨੂੰ ਰੋਕਿਆ ਜਾਵੇ। ਅਹ ਸਾਡੇ ਨਾਲ ਹੈਗੇ ਨੇ ਪਿੰਡ ਵਾਸੀ ਨੇ, ਉਹਨਾਂ ਦੇ ਨਾਲ ਗੱਲ ਕਰਾਂਗੇ। ਅਹ ਸਰ, ਤੁਹਾਡਾ ਨਾਮ ਕੀ ਹੈ ਤੇ ਕੀ ਜ਼ਮੀਨ ਦਾ ਮਸਲਾ ਔਰ ਕਿਉਂ ਤੁਹਾਨੂੰ ਇੱਥੇ ਇਕੱਠਾ ਹੋਣਾ ਪੈ ਗਿਆ?
ਸਰ ਜੀ, ਮੇਰਾ ਨਾਮ ਗੁਰਪਾਲ ਸਿੰਘ, ਪਿੰਡ ਚ ਮਸਤਪੁਰ। ਮਸਲਾ ਇਹ ਹੈ ਜੀ ਕਿ ਉਹ ਮੁੰਡੇ ਸਿਕੰਦਰ ਸਿੰਘ ਦੀ ਜ਼ਮੀਨ ਆ। ਉਹ ਦੋ ਭਰਾ ਸੀ, ਇੱਕ ਭਰਾ ਦੀ ਡੈਥ ਹੋ ਗਈ ਆ, ਪਿਓ ਵੀ ਮਰ ਗਿਆ, ਮਾਂ ਵੀ ਮਰ ਗਈ ਆ। ਤੇ ਉਹ ਵਿਚਾਰੇ ਹੁਣ ਜਦੋਂ ਦਾ ਪਿਓ ਮਰਿਆ, ਉਦੋਂ ਦਾ ਉਹਦੀ ਮਾਮੇ ਦੀ ਕੁੜੀ ਲੈ ਗਈ ਚੁੱਕ ਕੇ ਪਿੰਡੋਂ, ਤੇ ਉਦੋਂ ਦਾ ਹੀ ਉਹਨੇ ਆਪਦੇ ਕੋਲ ਰੱਖਿਆ ਵਾ।
ਕਿ ਮਸਲਾ ਇਹ ਹੈ ਕਿ ਜ਼ਮੀਨ ਦੇ ਮਸਲੇ 'ਚ ਉਹਨੂੰ ਰੱਖਿਆ ਸੀ। ਜਿੱਦਣ ਉਹ ਜ਼ਮੀਨ ਵੇਗੀ, ਗੂਠਾ ਲੱਗ ਗਿਆ ਤੇ ਪੈਸੇ ਵੀ ਉਹਦੇ ਖਾਤੇ 'ਚ ਨਹੀਂ ਕੋਈ, ਤੇ ਉਹਦਾ ਇਰਾਦਾ ਕਿ ਜ਼ਮੀਨ ਇਹ ਗੂਠਾ ਇਹ ਲਾ ਦੇ ਤੇ ਪੈਸੇ ਮੈਂ ਸਾਂਭ ਲਾਂ, ਤੇ ਮੁੜ ਕੇ ਉਹਨੂੰ ਕਿਸੇ ਰੋਟੀ ਨਹੀਂ ਦੇਣੀ, ਨਾ ਕਿਸੇ ਸਾਂਭਣਾ ਵਾ। ਘਰ ਵੀ ਲਿਖਾ ਲਿਆ ਵਾ। ਅਸੀਂ ਚਾਹੁੰਦੇ ਆ ਕਿ ਇਹਦੀ ਜਿ- ਜਿੰਨਾ ਚਿਰ ਜਿੰਦਾ ਵਾ ਉਹਦੀ ਜ਼ਮੀਨ ਉਹਦੀ ਬਚੀ ਰਵੇ, ਉਹ ਜਿਹਨੂੰ ਮਰਜ਼ੀ ਦੇ ਦੇ ਜਿੰਨਾ ਚਿਰ।
ਆਉਂਦੇ ਆ।
ਜੇ ਉਹ ਸਹਿਮਤ ਆ ਤਾਂ ਉਹਨੂੰ ਪੁੱਛ ਲਓ।
ਮਤਲਬ ਇਹ ਤੁਹਾਡਾ ਕਹਿਣ ਦਾ ਮਤਲਬ ਕਿ ਧੋਖਾ ਹੋ ਰਿਹਾ ਉਹਦੇ ਨਾਲ, ਧੋਖੇਧੜੀ ਕੀਤੀ ਜਾ ਰਹੀ ਆ।
ਧੋਖਾ ਹੋ ਰਿਹਾ ਜੀ, ਧੋਖਾ ਧੋਖਾ ਹੋ ਰਿਹਾ, ਪੱਕਾ ਧੋਖਾ ਹੋ ਰਿਹਾ। ਇਹ ਤੋਂ ਵੱਡਾ ਕੀ ਹੋਣਾ?
ਤੇ ਤੁਸੀਂ ਕੀ ਮੰਗ ਕਰਦੇ ਜੋ?
ਅਸੀਂ ਤੇ ਆਨੇ ਕਿ ਉਹਨੂੰ ਵਿਚਾਰੇ ਨੂੰ ਇਨਸਾਫ ਦਿਵਾਇਆ ਜਾਵੇ,
ਉਹਦੀ ਜ਼ਮੀਨ ਉਹਨੂੰ ਮਿਲੇ,
ਉਹਨੂੰ ਮਿਲੇ, ਉਹਦੇ ਕੋਲ।
ਉਹਦੇ ਕੋਈ ਰਵੇ।
ਹਾਂ ਬਿਲਕੁਲ ਜੀ, ਸਾਡੇ ਨਾਲ ਅ, ਪਰਿਵਾਰ ਵਾਲੇ ਵੀ ਹੈਗੇ ਨੇ, ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ। ਅ, ਤੁਹਾਡਾ ਨਾਮ ਬੀਬੀ ਕੀ ਹੈ?
ਮਨਜੀਤ ਕੌਰ।
ਤੁਹਾਡਾ ਕੀ ਲੱਗਦੇ ਨੇ?
ਉਹ ਮੇਰੇ ਭਰਾ ਵਾ।
ਤੇ ਕੀ ਇਹ ਕਹਿ ਰਹੇ ਨੇ ਕਿ ਜਿਹੜਾ ਕਿ ਤੁਹਾਡੇ ਤੁਹਾਡੀ ਹੀ ਭੈਣ ਕੋਈ ਤੁਹਾਡੇ ਕਬਲਾ ਕਰੀ ਜਾਂਦੀ ਆ, ਸਾਰੀ ਜ਼ਮੀਨ ਆਪਣੇ ਨਾਂ ਕਰੀ ਜਾਂਦੀ ਮਾਮੇ ਦੀ ਕੁੜੀ, ਤੁਸੀਂ ਕੀ ਮੰਗ ਕਰਦੇ ਜੋ?
ਹਾਂਜੀ ਹਾਂਜੀ, ਮਾਮੇ ਦੀ ਕੁੜੀ। ਹਾਂਜੀ ਹਾਂਜੀ। ਨਹੀਂ ਜ਼ਮੀਨ, ਨਹੀਂ ਜ਼ਮੀਨ ਉਹਦੀ ਤੇ ਉਹ- ਉਹਦੀ ਆਪਣੀ, ਉਹਨੇ ਨਹੀਂ ਵੇਚਣੀ।
ਹੂੰ
ਉਹਨੂੰ ਮੁੜ ਕੇ ਕਿੰਨੇ ਸਾਹਮਣੇ ਰੋਟੀ ਕਿੰਨੇ ਦੇਣੀ? ਇਹਨੇ ਵੇਚ ਕੇ ਪੈਸੇ ਇਹਨੇ ਆਪਣੇ ਖਾਤੇ 'ਚ ਪਾ ਲਏ, ਉਹਦੇ ਖਾਤੇ ਕਾਪੀ ਜ਼ੀਰੋ ਬੈਲੈਂਸ ਤੋਂ ਉਹਨੇ ਮੁੜ ਕੇ ਇਹਨੂੰ ਕਿ ਕੌਣ ਸਾਂਭੂ, ਕੌਣ ਰੋਟੀ ਦੇ।
ਧੋ- ਧੋਖਾ ਹੋ ਰਿਹਾ ਵਾ,
ਧੋਖਾ ਬੜਾ ਜ਼ਿਆਦਾ ਹੋਣ ਡਿਆ, ਥੋੜਾ ਬਹੁਤਾ ਨਹੀਂ ਹੋਣ ਡਿਆ।
ਕੀ ਮੰਗ ਕਰਦੇ ਜੋ?
ਮੰਗ ਤੁਹਾਨੂੰ ਆਖਿਆ ਵੀ ਇਹਨਾਂ ਤੇ ਪਰਚਾ ਹੋਣਾ ਚਾਹੀਦਾ।
ਬਿਲਕੁਲ ਜੀ, ਕਾਰਵਾਈ ਦੀ ਮੰਗ ਕਰ ਰਹੇ ਨੇ। ਸਰਪੰਚ ਹੈਗੇ ਨੇ ਪਿੰਡ ਦੇ ਮੌਜੂਦਾ। ਅਹ ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਮ ਨਿਰਮਲ ਸਿੰਘ ਸਰਪੰਚ ਜੀ।
ਅਹ ਨਿਰਮਲ ਜੀ, ਦੋ ਤੁਹਾਡੇ ਪਿੰਡ ਦੇ ਵਿੱਚ ਇਹ ਮਸਲਾ ਆਇਆ ਵਾ ਨਿਕਲ ਕੇ, ਕੀ ਇਹ ਸੱਚਾਈ ਅਹ ਬਿਲਕੁਲ ਠੀਕ ਕਹਿ ਰਹੇ ਨੇ ਜੀ?
ਇਹਨਾਂ ਦੇ ਜਿਹੜੇ ਮੁੰਡੇ ਦੀ ਜ਼ਮੀਨ ਆ, ਉਹਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਅਹ ਤੁਹਾਡੇ ਮੁਤਾਬਕ ਕਿ ਉਹ ਮੁੰਡਾ ਸਹੀ ਹੈਗਾ ਤੇ ਜਿਹੜੇ ਉਹਦੀ ਮਾਮੇ ਦੀ ਕੁੜੀ ਉਹ ਗਲਤ ਕਰ ਰਹੀ ਹੈ?
ਉਹ ਤੇ ਹੁਣ ਇਹਨਾਂ ਦੇ ਉੱਥੇ ਰਹਿ ਰਿਹਾ ਸੀ, ਇਹਨਾਂ ਨੂੰ ਭੈਣ ਭਰਾਵਾਂ ਨੂੰ ਪਤਾ ਹੋਊ ਕਿ ਕੀ ਕੌਣ ਗਲਤ ਕਰਦਾ, ਕੌਣ ਨਹੀਂ। ਮੈਂ ਇੰਨਾ ਇੰਨੀ ਗਹਿਰਾਈ 'ਚ ਮੈਨੂੰ ਨਹੀਂ ਪਤਾ।
ਹੂੰ ਪਰ ਜੋ ਹੋ ਰਿਹਾ ਤੁਸੀਂ ਕੀ ਮੰਨਦੇ ਫਿਰ?
ਹੁਣ ਮੈਂ ਤੇ ਉਹ ਕਹਿੰਦਾ ਵੀ ਜੋ ਹੋ ਰਿਹਾ ਉਹਦਾ ਇਨਸਾਫ ਸਹੀ ਹੋਣਾ ਚਾਹੀਦਾ।
ਅਹ ਬਿਲਕੁਲ ਜੀ, ਪਿੰਡ ਵਾਲੇ ਇਨਸਾਫ ਮੰਗ ਰਹੇ ਨੇ, ਸਰਪੰਚ ਵੀ ਮੰਗ ਰਹੇ ਨੇ, ਥਾਣਾ ਸਿਟੀ ਵਿੱਚ ਪਹੁੰਚੇ ਨੇ। ਤਾਂ ਦੇਖਣਾ ਹੈ ਕਿ ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕਰਦੇ ਨੇ, ਕਿ ਇਹ ਜਿਹੜਾ ਮਾਮਲਾ ਵਾ ਉਸ ਧੋਖਾ ਧੜੀ ਨੂੰ ਕਿਸ ਤਰ੍ਹਾਂ ਸਾਹਮਣੇ ਲਿਆਉਂਦੇ ਨੇ। ਇਹ ਜਿਹੜਾ ਮਾਮਲਾ ਹੁਣ ਵੇਖਾਂਗੇ ਕਿੰਨੀ ਜਲਦੀ ਪੁਲਿਸ ਸੁਲਝਾ ਪਾਉਂਦੀ ਹੈ। Eighteen News Live, Vijay Kumar, Tarn Taran. ਜੀ ਤੁਹਾਡਾ
ਲਾਗੇ
ਸਿਕੰਦਰ ਸਿੰਘ ਜੀ, ਜਮਸਪੁਰ।
ਕਿਹੜਾ ਪਿੰਡ ਵਾ? ਉਹ ਜਿਹੜੇ ਤੁਹਾਡੀ ਭੈਣ ਨੇ ਗੱਲਬਾਤ ਕੀਤੀ, ਉਹ ਕਹਿੰਦੇ ਕਿ ਇਹ ਕੋਈ ਧੋਖਾ ਨਹੀਂ ਕੀਤਾ, ਇਹ ਮੇਰੇ ਕੋਲ ਹੀ ਰਹਿ ਰਿਹਾ ਸੀ।
ਹਾਂ,
ਤੇ ਤੁਹਾਡਾ ਕੀ ਮਸਲਾ ਸਾਰਾ?
ਉਹ ਧੋਖਾ ਕੀਤਾ ਉਹਨੇ ਮੇਰੇ ਨਾਲ ਜੀ, ਮੇਰੀ ਜ਼ਮੀਨ ਧੋਖੇ ਨਾਲ ਵੇਚਦੇ ਲੱਗੀ।
ਹੂੰ ਅੱਛਾ, ਤੇ ਜਿਹੜੇ ਇਹ ਪਿੰਡ ਵਾਲੇ ਤੁਹਾਡੇ ਨਾਲ ਆਏ, ਤੁਹਾਡੀ ਸਪੋਰਟ ਕਰ ਰਹੇ ਆ?
ਹਾਂਜੀ, ਸਪੋਰਟ ਕਰਦਾ ਪਿੰਡ ਵਾਲੇ, ਇਹਨਾਂ ਮੈਨੂੰ ਬਚਾਇਆ ਵਾ।
ਇਹਨਾਂ ਬਚਾਇਆ ਵਾ।
ਹਾਂਜੀ।
ਤੇ ਜਿਹੜੇ ਉਹ ਰਜਿਸਟਰੀ ਹੋਈ ਆ ਉਹ ਗਲਤ ਆ ਕਿ ਸਹੀ ਆ?
ਗਲਤ ਆ, ਉਹਨੇ ਮੇਰਾ ਕੋਈ ਨਹੀਂ, ਉਹਨੂੰ ਧੋਖੇ ਨਾਲ ਮੇਰੇ ਨਾਲ ਕੀਤੀ ਆ, ਕੁੱਟ ਮਾਰ ਕਰ ਕੀਤੀ ਆ।
ਅੱਛਾ, ਤੇ ਜਿਹੜੇ
ਹਾਂਜੀ। ਉਹ ਮੈਨੂੰ ਧੋਖੇ ਨਾਲ ਕੁੱਟ ਮਾਰ ਕਰਕੇ ਰਾਏ ਜੀ, ਰਾਤ ਮਕਾ ਇਕੱਲੇ ਨਾ ਇਕੱਲਾ ਮੈਂ।
ਅੱਛਾ ਚੱਲੇ ਸੀ, ਤੇ ਉਹ ਤੁਹਾਡੀ ਕੀ ਲੱਗਦੀ ਆ?
ਹਾਂਜੀ। ਉਹ ਮੇਰੇ ਮਾਮੇ ਦੀ ਕੁੜੀ, ਪਰ ਸਾਡਾ ਉਹਨਾਂ ਕੋਲ ਲੈਣਾ ਲਿਖਣਾ ਨਹੀਂ ਹੈਗਾ ਕੋਈ। ਹਾਂਜੀ।
ਅੱਛਾ, ਤੇ ਤੁਸੀਂ ਕਿੰਨਾ
ਤੇ ਮੈਂ ਬਾਪੂ ਦੇ ਫੁੱਲ ਪਾਉਣ ਆਇਆ ਤੇ ਮੈਂ ਇਹਨਾਂ ਦੇ ਕਬ- ਕਾਬੂ ਆ ਗਿਆ ਇੱਥੇ ਤਰਨ ਤਾਰਨ ਤੋਂ, ਤੇ ਮੈਨੂੰ ਉਧਰ ਪਿੰਡ ਲੈ ਗਈ। ਉਹਦਾ ਮੈਨੂੰ ਇਹਨੇ ਗਵਾਹ ਗਵਾਇਆ, ਮੈਨੂੰ ਆਉਣ ਜਾਣ ਨਹੀਂ ਕਿਤੇ ਵੀ ਦੇ, ਨਾ ਮੈਨੂੰ ਆਪਣੇ ਪਿੰਡ ਆਉਣ ਦਿੰਦੀ, ਨਾ ਮੇਰੀ ਕਿਸੇ ਨਾਲ ਗੱਲ ਕਰਨ ਦਿੰਦੀ। ਹਾਂ ਹਾਂ, ਧੋਖਾ ਹੋ ਰਿਹਾ ਜੀ।
ਕੀ ਮੰਗ ਕਰਦੇ ਜੋ?
ਹਾਂਜੀ, ਸਾਨੂੰ ਸਾਂਸ ਦਵਾਇਆ ਜਾਵੇ ਤੇ ਮੇਰੀ ਜ਼ਮੀਨ ਨਾ ਵਿਕਣ ਦਿੱਤੀ ਜਾਵੇ।
ਮੰਗ ਕੀ ਕਰਦੇ?
ਭੈਣ ਜੀ, ਤੁਹਾਡਾ ਨਾਮ?
ਗੁਰਪ੍ਰੀਤ ਕੌਰ।
ਇਹ ਜੋ ਤੁਹਾਡੇ ਤੇ ਇਲਜ਼ਾਮ ਲਗਾ ਰਹੇ ਨੇ ਕਿ ਇਹਨਾਂ ਨੇ ਆਪ- ਜ਼ਬਰਦਸਤੀ ਜਿਹੜਾ ਕਿ ਇਹ ਸਾਰੀ ਜਾਇਦਾਦ ਆਪਣਾ ਕਰਾ ਰਹੇ ਨੇ, ਧੋਖਾ ਕੀਤਾ ਜਾ ਰਿਹਾ, ਥਾਣਾ ਸਿਟੀ 'ਚ ਇਕੱਠੇ ਹੋਏ ਨੇ, ਇਹ ਕੀ ਮਾਮਲਾ ਸਰ?
ਜ਼ਬਰਦਸਤੀ ਕੋਈ ਨਹੀਂ ਹੈ। ਪਿਛਲੇ ਛੇ ਮਹੀਨੇ ਤੋਂ ਇਹ ਮੁੰਡਾ ਮੇਰੇ ਕੋਲ ਰਹਿ ਰਿਹਾ ਵਾ, ਠੀਕ ਹੈ। ਫਿਰ ਇਹ ਮੁੰਡੇ ਨੂੰ ਮੇਰੇ ਕੋਲੋਂ ਤਿੰਨ ਚਾਰ ਦਿਨ ਹੋ ਗਏ ਆ, ਚੁੱਕ ਕੇ ਲੈ ਗਏ ਆ। ਉਹ ਮੁੰਡਾ ਮੇਰੇ ਵੱਲ ਸੀ। ਹੁਣ ਇਹਨਾਂ ਨੇ ਪਤਾ ਨਹੀਂ ਕੀ ਕੁਝ ਸਿਖਾਇਆ ਉਹਨੂੰ, ਹੁਣ ਮੈਨੂੰ ਮਿਲਣ ਤੱਕ ਨਹੀਂ ਦਿੰਦੇ।
ਮੈਨੂੰ ਨਹੀਂ।
ਉਹ ਆਂਦੇ ਇਹਨਾਂ ਨੂੰ ਨਹੀਂ ਮਿਲਣਾ। ਇਹ ਪਿੰਡ ਵਾਲੇ ਸਾਰੇ ਰਲੇ ਹੋਏ ਆ। ਪਹਿਲਾਂ ਪਿਛਲੇ ਦਸ ਪੰਦਰਾਂ ਸਾਲ ਤੋਂ ਇਹਨਾਂ ਦਾ ਠੇਕਾ ਖਾ ਰਹੇ ਆ ਪੈਲੀ ਦਾ। ਇਹਨਾਂ ਨੂੰ ਕੁਝ ਨਹੀਂ ਦਿੰਦੇ। ਇਹ ਕਿਸੇ ਦੇ ਘਰੋਂ ਸ਼ਰਾਬ ਪੀ ਲੈਂਦੇ, ਕਿਸੇ ਦੇ ਘਰੋਂ ਰੋਟੀ ਖਾ ਲੈਂਦੇ। ਸਾਰੇ ਪਿੰਡ ਵਾਲਿਆਂ ਦੀ ਗੈਂਗ ਰਲੀ ਹੋਈ ਆ, ਇਹਨਾਂ ਨੂੰ ਕੁਛ ਨਹੀਂ ਦਿੰਦੇ। ਇਹਨਾਂ ਦਾ ਜਿਹੜਾ ਵੱਡਾ ਭਰਾ ਮੁੰਡੇ ਦਾ, ਉਹ ਇਹਦੀ ਉੱਥੋਂ ਲਾਸ਼ ਆਈ ਉਹਦੀ।
ਉਹਨੇ ਭੈਣ ਨੇ ਮਾਰ
ਦੋ ਦਿਨ ਪਹਿਲਾਂ ਗਿਆ, ਫਿਰ ਉੱਥੋਂ ਲਾਸ਼ ਆਈ ਆ। ਫਿਰ ਪਿੰਡ ਵਾਲੇ ਇਹਦੀ ਭੈਣ ਨਾਲ ਹੀ ਰਲੇ ਹੋਏ ਆ। ਉਹ ਕਹਿੰਦੇ ਆ ਵੀ ਤੂੰ ਸਾਨੂੰ ਦਸ ਦਸ ਲੱਖ ਚ ਪੈਲੀ ਦੇ ਦੇ, ਤੇ ਮੁੰਡੇ ਨੂੰ ਕਿਸੇ ਨੇ ਨਹੀਂ ਪੁੱਛਣਾ। ਸਾਡਾ ਫੁੱਫੜ ਜਿਹੜਾ ਇਹਨਾਂ ਦਾ ਡੈਡੀ, ਉਹ ਵੀ ਕੁੜੀ ਨੇ ਪਿੰਡ ਵਾਲਿਆਂ ਨਾਲ ਨਾਲ ਰਲ ਕੇ ਲ- ਮਾਰਿਆ ਵਾ। ਤੇ ਜਿੱਦਣ ਲਾਸ਼ ਆਈ ਸੀ, ਫੁੱਫੜ ਦੇ ਪੰਜੇ ਦੇ ਦੋਵਾਂ ਉਂਗਲਾਂ ਦੇ ਅੰਗੂਠੇ ਲੱਗੇ ਹੋਏ ਸੀ।
ਪਰ ਜਿਹੜੇ ਤੁਹਾਡੇ ਤੇ ਬਲੇਮ ਲੱਗ ਰਹੇ, ਤੁਸੀਂ ਕੀ ਮੰਨਦੇ ਕਿ ਉਹ ਤੁਹਾਡੇ ਗਲਤ ਲਗਾਏ ਜਾ ਰਹੇ?
ਹਾਂ, ਮੇਰੇ ਤੇ ਕੋਈ ਇਲਜ਼ਾਮ ਗਲਤ ਨਹੀਂ ਲਗਾਇਆ ਜਾਂਦਾ ਗਿਆ, ਕਿਉਂਕਿ
ਮੈਂ ਗਲਤੀ ਲਾਇਆ ਸਰ।
ਇਲਜ਼ਾਮ ਲਗਾਏ ਜਾ ਰਹੇ ਨੇ ਉਹ ਗਲਤ ਨੇ?
ਉਹ ਬਿਲਕੁਲ ਹੀ ਗਲਤ ਆ।
ਮੈਂ ਤੁ- ਤੁਹਾਡੇ ਕੋਲ ਤੁਹਾਡਾ ਉਹ ਕੀ ਲੱਗ ਰਿਹਾ ਉਹ ਜਿਹੜਾ?
ਮੇਰਾ ਭੂਆ ਜੀ ਦਾ ਬੇਟਾ, ਸਕੀ ਭੂਆ ਦਾ ਬੇਟਾ।
ਉਹਦਾ ਨਾਮ ਕੀ ਹੈ?
ਉਹਦਾ ਨਾਂ ਸਿਕੰਦਰ ਆ।
ਅੱਛਾ।
ਉਹਦਾ ਕੋਈ ਮਾਂ ਨਾ ਪਿਓ, ਨਾ ਉਹਦਾ ਚਾਚਾ, ਨਾ ਤਾਇਆ, ਨਾ ਭੂਆ, ਨਾ ਫੁੱਫੜ, ਨਾ ਮਾਸੀ ਮਾਸੜ, ਕੋਈ ਵੀ ਨਹੀਂ ਹੈਗਾ। ਇੱਕ ਅਸੀਂ ਨਾਨਕੇ ਆ।
ਮਤਲਬ ਕਿ ਤੁਸੀਂ ਇਹਦੀ ਜਾਇਦਾਦ ਹੜੱਪਣਾ ਨਹੀਂ ਚਾਹੁੰਦੇ?
ਅਸੀਂ ਨਹੀਂ, ਸਾਨੂੰ ਕੀ ਲੋੜ, ਅਸੀਂ ਤੇ ਉਹਨੂੰ ਬਚਾਉਣਾ ਚਾਹੁੰਦੇ ਆ।
ਨਹੀਂ,
ਅੱਛਾ ਜੀ।
ਇਹਨਾਂ ਮਾਰ ਦੇਣਾ ਹੈ।
ਅਸੀਂ ਕੋਈ ਇਹਨਾਂ ਮਾਰ ਦੇਣਾ ਸੀ ਜਿੱਦਣ ਇਹਦੇ ਅਹ ਫੁੱਫੜ ਸਾਡੇ ਦੇ, ਇਹਦੇ ਸਿਕੰਦਰ ਦੇ ਡੈਡੀ ਦੇ ਫੁੱਲ ਸੀ ਨਾ, ਉਦਣ ਸਾਨੂੰ ਪਹਿਲਾਂ ਮਰਨ ਤੱਕ ਨਹੀਂ ਦੱਸਿਆ।
ਸਾਨੂੰ ਮਰਨ ਤੱਕ ਨਹੀਂ ਦੱਸਿਆ ਕੋਈ।
ਫਿਰ ਅਸੀਂ ਫੁੱਲਾਂ ਤੇ ਚਲ ਗਏ। ਇਹ ਮੁੰਡਾ ਮੈਨੂੰ ਵੇਖ ਕੇ ਖੁਸ਼ ਹੋ ਗਿਆ। ਇਹਨੂੰ ਦੋ ਤਿੰਨ ਦਿਨ ਪਹਿਲਾਂ ਇਹ ਪਰਾਲੀ 'ਚ ਲੁੱਕ ਕੇ ਸੌਂਦਾ ਰਿਹਾ ਵਾ। ਇਹ ਆਂਦਾ ਵੀ ਜਿੱਦਣ ਮੈਂ ਉਦਾਂ ਹੀ ਚਲ ਗਈ ਫੁੱਲਾਂ ਵਾਲੇ ਦਿਨ, ਸਾਨੂੰ ਪਿੰਡੋਂ ਫੋਨ ਆ ਗਿਆ ਵੀ ਅੱਜ ਫੁੱਲ ਆ। ਇਹ ਇਹ ਮੁੰਡਾ ਵੀ ਮੈਨੂੰ ਵੇਖ ਕੇ ਖੁਸ਼ ਹੋ ਗਿਆ, ਆਂਦਾ ਭੈਣ ਮੈਂ ਤੇਰੇ ਨਾਲ ਹੀ ਜਾਣਾ ਵਾ, ਮੈਂ ਤੇਰੇ ਬਿਨਾਂ ਨਹੀਂ ਰਹਿਣਾ। ਮੈਂ ਕਿਹਾ ਚੱਲ ਵੀ ਤੂੰ, ਮੈਂ ਸਪੋਰਟ ਕਰਦੀ, ਮੈਂ ਸਪੋਰਟ ਵਿੱਚ ਵਿੱਚ ਆ।
ਮਤਲਬ ਕਿ ਤੁਸੀਂ ਉਹਦੀ ਸਪੋਰਟ ਕਰ ਰਹੇ ਹੋ? ਇਹ ਜੋ ਕਹਿੰਦੇ ਫਿਰ ਥਾਣੇ ਸਿਟੀ ਕਿਉਂ ਇਕੱਠੇ ਹੋਏ ਆ?
ਇਹ ਸਾਡੇ ਤੇ ਗਲਤ ਇਲਜ਼ਾਮ ਲਾਉਂਦੇ ਆ ਵੀ ਇਹਨੂੰ ਪਿੰਡ ਵਾਲੇ ਖਾਣਾ ਪੀਣਾ ਚਾਹੁੰਦੇ ਆ
ਇਹਨੂੰ ਖਾਣਾ ਪੀਣਾ ਚਾਹੁੰਦੇ ਆ।
ਅੱਗੇ ਇਹਦੀ ਭੈਣ ਨੇ।
ਬਸ।
ਦਿਲਬਾਗ ਸਿੰਘ ਜੀ।
ਪਿੰਡ?
ਪਿੰਡ ਜੀ ਭੈਣੀ ਮੱਟੂਆਂ ਜੀ।
ਅੱਛਾ, ਤੇ ਇਹ ਜਿਹੜੇ ਥਾਣੇ ਸਿਟੀ ਇਕੱਠੇ ਹੋਏ ਤੇ ਲਗਾਏ ਜਾ ਰਹੇ ਬੀਬੀ ਤੇ ਇਲਜ਼ਾਮ?
ਇਹ ਅਸੀਂ ਨਾ ਸਿਕੰਦਰ ਸਿੰਘ ਕੋ ਬਿਆਨਾ ਕਰਾਇਆ ਜੀ ਬਾਰ੍ਹਵੇਂ ਮਹੀਨੇ ਦਾ ਜੀ। ਹੁਣ ਉਹਨੂੰ ਥੋੜੀ ਕੁ ਪੈਸਿਆਂ ਦੀ ਲੋੜ ਸੀ, ਉਹ ਸਾਨੂੰ ਆਂਦਾ ਵੀ ਰਜਿਸਟਰੀ ਕਰਕੇ ਦਿਓ। ਅਸੀਂ ਕਿਹਾ ਵੀ ਰਜਿਸਟਰੀ ਕਰਾ ਲਾ, ਕੋਈ ਗੱਲ ਨਹੀਂ, ਠੀਕ ਆ, ਤੇ ਤੁਸੀਂ ਸਾਡੇ ਕੋਲ ਪੈਸੇ ਲੈ ਲਓ। ਅਸੀਂ ਚੈੱਕਾਂ ਰਾਹੀਂ ਪੈਸੇ ਦਿੱਤੇ ਆ, ਬਿਆਨਾ ਕਰਾਇਆ ਜੀ, ਤਹਿਸੀਲੇ ਕਰਾਇਆ ਜੀ, ਠੀਕ ਆ ਜੀ। ਇਹ ਜਿਹੜੇ ਪਿੰਡ ਦੇ ਬੰਦੇ ਆ, ਇਹ ਆਂਦੇ ਵੀ ਸਾਡੇ ਕੋਲ ਵੱਧ ਪੈਸੇ ਲੈ ਲਓ ਤੇ ਸਾਨੂੰ ਪੈਲੀ ਦਿਓ ਜੀ। ਅਸੀਂ ਪੈਲੀ ਛੱਡਣੀ ਨਹੀਂ ਚਾਹੁੰਦੇ ਜੀ। ਅਸੀਂ ਬਿਆਨਾ ਕਰਾਇਆ ਜੀ। ਇਹ ਪਿੰਡ ਦੇ ਦਬਾਅ ਬਣਾਉਂਦੇ ਆ ਵੀ ਸਾਨੂੰ ਅੱਧੀ ਪੈਲੀ ਛੱਡੋ, ਨਹੀਂ ਤਾਂ ਅਸੀਂ ਤੁਹਾਨੂੰ ਸਾਰੀ ਨਹੀਂ ਲੈਣ ਦੇਣੀ।
ਪਰ ਉਹ ਦੱਸਣ ਦੇ ਮੁਤਾਬਕ ਆ ਕਿ ਉਹਦੇ ਚੈੱਕ ਕੋਈ ਪੈਸਾ ਨਹੀਂ ਆਇਆ, ਪੈਸਾ ਖਾ ਗਏ ਤੁਸੀਂ।
ਚਲੋ ਜੀ, ਜੇ ਉਹਦੀ ਸ- ਕਾਪੀ ਕਢਾ ਲਓ ਜੀ, ਸਟੇਟਮੈਂਟ ਕਢਾ ਲਓ। ਜੇ ਅਸੀਂ ਨਹੀਂ ਕੋਈ ਦਿੱਤਾ, ਅ- ਸਾਡੇ ਕੋਲ ਲੈ ਲਓ ਜੀ। ਅਸੀਂ ਚੈੱਕਾਂ ਰਾਹੀਂ ਪੈਸੇ ਦਿੱਤੇ ਆ।
ਅਗਰ
ਆਹ ਸਾਡੇ ਕੋਲ ਸਾਰਾ ਵੇਖੋ ਸਬੂਤ ਆ ਜੀ।
ਅਗਰ ਅਹ, ਕੋਈ ਕਾਰਵਾਈ ਆਉਂਦੀ ਹੈ ਤਾਂ ਤੁਸੀਂ ਉਹਦੇ ਨਾਲ ਸਹਿਮਤ ਹੋ ਕਿ ਜੋ ਸੱਚ ਸਾਹਮਣੇ?
ਅਸੀਂ ਆਨੇ ਜੀ ਜੋ ਸਾਡਾ ਸੱਚ ਆ ਜੀ, ਸੱਚ ਦਿਖਾਇਆ ਜਾਵੇ। ਜੇ ਅਸੀਂ ਝੂਠੇ ਆ ਜੀ, ਸਾ- ਅਸੀਂ ਪਿੰਡ ਦੇ ਅਮ, ਬਿਲਕੁਲ ਝੁਕ ਜਾਂਗੇ ਜੀ। ਅਸੀਂ ਬਿਲਕੁਲ ਸੱਚਾਈ ਆ ਜੀ ਸਾਡੀ। ਜੇ ਸਾਨੂੰ ਇਹਨਾਂ ਨੂੰ ਕੋਈ ਦੀਦਾ ਪਿੰਡ ਵਾਲਿਆਂ ਨੂੰ ਵੀ ਇਹ ਗਲਤ ਬੰਦੇ ਆ, ਅਸੀਂ ਆਪਦਾ ਬਿਆਨਾ ਵਾਪਸ ਲੈ ਕੇ ਤੇ ਆਪਦੇ ਘਰੇ ਭੱਜਾਂਗੇ ਜੀ। ਠੀਕ ਆ ਜੀ।